ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਫਿਲੌਰ ਰੇਲਵੇ ਲਾਈਨਾਂ ਦੇ ਲਾਗੇ ਇੱਕ 30-35 ਸਾਲ ਦਾ ਕਰੀਬ ਲੱਗਦਾ ਨੌਜਵਾਨ ਆ, ਜਿਸ ਦੇ ਇੱਕ ਕੋਟ ਤੇ ਪੈਂਟ ਤੇ ਕੋਲ ਫੋਨ ਵੀ ਇਹਦੇ ਫਿਲਹਾਲ ਹੈਗਾ ਆ। ਇਹਦੇ ਓਵਰਡੋਸ ਨਾਲ ਲੱਗਦੀ ਮੌਤ ਹੋਈ ਜਾਪਦੀ ਆ। ਉਹਦੇ ਮੈਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣਾ ਚਾਹੁੰਦਾ ਆ। ਉਹਦੇ ਇਹ ਜਿਹੜਾ ਨੌਜਵਾਨ ਆ, ਉਹਦੀ ਬਾਂਹ ਦੇ ਵਿੱਚ ਸਰੰਜ ਵੀ ਲੱਗੀ ਹੋਈ ਆ। ਤਸਵੀਰਾਂ ਰਾਹੀਂ ਦੇਖ ਸਕਦੇ ਆ, ਇੱਕ 30-35 ਸਾਲ ਦਾ ਨੌਜਵਾਨ ਜੇ ਕਿਹੜਾ ਉਹ ਓਵਰਡੋਸ ਨਾਲ ਮੌਤ ਹੋਈ ਲੱਗਦੀ ਆ। ਰੇਲਵੇ ਲਾਈਨਾਂ ਜਿਹੜਾ ਜਲੰਧਰ ਲੁਧਿਆਣਾ ਮੇਨ ਲਾਈਨਾਂ ਆ, ਉਹਦੇ ਉੱਤੇ ਇਹਦੀ ਬਾਡੀ ਪਈ ਹੋਈ ਆ। ਇੱਕ ਇਹ ਜਿਹੜਾ ਨੌਜਵਾਨ ਹੈ, ਇਹਦੇ ਕੋਲੋਂ ਇੱਕ ਬੈਗ ਵੀ ਮਿਲਿਆ। ਬੈਗ ਦੇ ਵਿੱਚ ਜੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਬੈਗ ਦੇ ਵਿੱਚ ਚਾਬੀਆਂ, ਪਾਨੇ, ਉਹਦੇ ਕੱਪੜੇ ਲੀੜੇ ਹੋਰ ਵਗੈਰਾ ਸਮਾਨ, ਉਹਦੇ ਚਾਰਜਰ ਵਗੈਰਾ, ਪੇਚਕਸ ਵਗੈਰਾ ਉਹਦੇ ਕੋਲ ਬੈਗ ਦੇ ਵਿੱਚ ਸਮਾਨ ਹੈਗਾ ਆ। ਤਸਵੀਰਾਂ ਰਾਹੀਂ ਦੇਖ ਸਕਦੇ, ਇੱਕ 30-35 ਸਾਲ ਦਾ ਨੌਜਵਾਨ
ਫਿਲੌਰ ਜਲੰਧਰ ਬੱਸ ਸਟੈਂਡ ਦੇ ਨੇੜੇ ਰੇਲਵੇ ਲਾਈਨ ਦੇ ਕੋਲ ਕਰੀਬ 30-35 ਸਾਲ ਦਾ ਨੌਜਵਾਨ, ਜਿਸ ਦਾ ਨਾਮ ਕ੍ਰਿਸ਼ਨ ਲਾਲ ਉਰਫ ਅਜੇ ਪੁੱਤਰ ਭਜਨ ਲਾਲ ਵਾਸੀ ਊਨਾ, ਇਸ ਦੀ ਰੇਲਵੇ ਲਾਈਨਾਂ ਦੇ ਕੋਲ ਓਵਰਡੋਜ਼ ਨਾਲ ਮੌਤ ਹੋ ਚੁੱਕੀ ਹੈ। ਇਸ ਦੀ ਬਾਂਹ ਵਿੱਚ ਇੱਕ ਸਰੰਜ ਵੀ ਲੱਗੀ ਹੋਈ ਸੀ। ਓਵਰਡੋਜ਼ ਕਾਰਨ ਮੂੰਹ ਭਾਰ ਡਿੱਗਿਆ ਹੋਇਆ ਸੀ। ਰੇਲਵੇ ਪੁਲਿਸ ਨੂੰ ਲੋਕਾਂ ਨੇ ਸੂਚਨਾ ਦਿੱਤੀ। ਮੌਕੇ ਤੇ ਹੀ ਪਹੁੰਚੇ ਏਐਸਆਈ ਰਮੇਸ਼ਪਾਲ ਪੁਲਿਸ ਨੇ ਬਾਡੀ ਨੂੰ ਕਬਜ਼ੇ ਵਿੱਚ ਲਾ ਕੇ 72 ਘੰਟੇ ਲਈ ਸ਼ਨਾਖਤ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਰੱਖ ਦਿੱਤੀ ਗਈ ਹੈ। ਏਐਸਆਈ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਦਾ ਪੂਰਾ ਪਤਾ ਲਗਵਾ ਕੇ ਇਸ ਦੇ ਘਰਦਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੈਂ ASI Harmeshpal, incharge GRP Phillaur.
ਠੀਕ ਹੈ ਜੀ।
ਅੱਜ ਸਰ ਸਾਨੂੰ ਕਰੀਬ 20 ਕੁ ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਾਇਆ ਸਾਈਡ ਨਾ ਰੇਲਵੇ ਲਾਈਨਾਂ ਦੇ ਕੋਲੇ ਇੱਕ ਬੰਦੇ ਦੀ ਡੈੱਡ ਬੋਡੀ ਪਈ ਆ ਵੀ ਹੋ ਫਿਲੌਰ ਨਾ ਡੈੱਡ ਬੋਡੀ ਪਈ ਆ, ਵੀ ਹੋ ਸਕਦਾ ਉਹਦਾ ਇੰਜੈਕਸ਼ਨ ਨਾਲ ਉਹਦੀ ਮੌਤ ਹੋ ਗਈ ਆ।
ਠੀਕ ਹੈ ਜੀ। ਹਾਂਜੀ।
ਤੇ ਅਸੀਂ ਮੌਕੇ ਤੇ ਪਹੁੰਚੇ ਆ, ਦੇਖਿਆ ਤੇ ਬੰਦਾ ਮੂਧੇ ਮੂੰਹ ਪਿਆ, ਉਹਦੀ ਸ਼ਨਾਖਤ ਕਰ ਰਹੇ ਆ, ਦੇਖ ਰਹੇ ਆ ਵੀ ਉਹਦੀ ਮੌਤ ਕਿੱਦਾਂ ਹੁੰਦੀ ਆ। ਬਾਕੀ ਪੋਸਟਮਾਰਟਮ ਕਲੀਅਰ ਹੋਏ ਤੇ।
ਤੁਸੀਂ ਦੇਖਿਆ ਟੀਕਾ ਵੀ ਲੱਗਾ ਹੋਇਆ ਉਹਦੀ ਜੇਬ ਦੇ ਵਿੱਚ, ਉਹਦੇ ਡਾਕੂਮੈਂਟ ਵੀ ਮਿਲੇ, ਕੀ ਪਤਾ ਲੱਗਿਆ?
ਸਾਈਡ ਤੇ ਪਿਆ ਜੀ, ਉਹਦੇ ਬਾਂਹ ਦੇ ਵਿੱਚ ਇੱਕ ਸਿਰਿੰਜ ਲੱਗੀ ਹੋਈ ਆ।
ਠੀਕ ਹੈ ਜੀ।
ਤੇ ਬਾਕੀ ਡਾਕੂਮੈਂਟ ਮਿਲੇ ਨੇ, ਉਸ ਤੋਂ ਇਹਦਾ ਨਾਮ ਹਿਮਾਚਲ ਦਾ ਰਹਿਣ ਵਾਲਾ ਇਹ।
ਠੀਕ ਹੈ ਜੀ।
ਤੇ ਬਾਕੀ ਵੀ ਜੋ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਹੋਊਗਾ।
ਪਤਾ ਲੱਗਾ ਕੀ?
ਨਾ ਪਤਾ ਜੇ ਕੁਛ ਨਹੀਂ ਤਾਂ ਕਲੀਅਰ ਹੋਇਆ ਜੀ। ਜੋ ਇਹਦੇ ਕੋਲੋਂ ਆਧਾਰ ਕਾਰਡ ਮਿਲਿਆ, ਉਸ ਮੁਤਾਬਕ ਇਹਦੇ ਕੋਲੋਂ ਇਹ ਕ੍ਰਿਸ਼ਨ ਲਾਲ ਸਨ ਆਫ ਭਜਨ ਲਾਲ ਵਾਸੀ ਊਨਾ ਦਾ ਰਹਿਣ ਵਾਲਾ।
ਊਨੇ ਦਾ ਰਹਿਣ।
ਹਾਂਜੀ, ਉਹ ਮਿਲਿਆ।
ਕਿੰਨੀ ਕੁ ਉਮਰ ਜਾਪਦੀ ਹੈ?
ਉਮਰ ਇਹਦੀ 25-30 ਸਾਲ ਦੇ ਕਰੀਬ ਹੈ ਜੀ।
25-30 ਸਾਲ ਦੀ।
ਹਾਂਜੀ ਹਾਂ, ਬਾਕੀ ਪੋਸਟਮਾਰਟਮ ਕਰਾਵਾਂਗੇ, ਜੋ ਵੀ ਪੋਸਟਮਾਰਟਮ ਰਿਪੋਰਟ ਆਊਗੀ ਉਸ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆਂਦੀ ਜਾਊਗੀ ਜੀ।